ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸੰਧੂ ਦੀ ਦੇਰਵਾਲ ਚੈਨਲ ਤੇ ਫਰੈਂਡ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਅਸੀਂ ਗਏ ਸੀ ਸ਼ੋਪਿੰਗ ਕਰਨ ਪੱਟੀ ਸ਼ਹਿਰ ਵਿੱਚ। ਇੱਥੇ ਫਰੈਂਡ ਅਸੀਂ ਖਰੀਦਣੀਆਂ ਸੀ ਕੁਝ ਬੈੱਡ ਸ਼ੀਟ ਤੇ ਉਹਦੀ ਅਸੀਂ ਕਰਦੇ ਪਏਗੇ ਸ਼ੋਪਿੰਗ। ਤੇ ਇੱਕ ਗਰਮੀ ਵੀ ਬਹੁਤ ਜ਼ਿਆਦਾ ਸੀ, ਆਪਾਂ ਨਾ ਟਾਈਮ ਨਾਲ ਹੀ ਚਲੇ ਗਏ ਸੀ ਦਸ ਕੁ ਵਜੇ। ਬਾਰਾਂ ਵਜੇ ਤੋਂ ਬਾਅਦ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ, ਇਸ ਲਈ ਅਸੀਂ ਸੋਚਿਆ ਅਸੀਂ ਟਾਈਮ ਨਾਲ ਹੀ ਚਲੇ ਜਾਂਦੇ ਹਾਂ। ਮੈਂ ਤੇ ਮਿਸਟਰ ਸੰਧੂ ਗਏ ਸੀ। ਇੱਥੇ ਆਪਾਂ ਦੇਖਦੇ ਪਏ ਸੀ ਬੈੱਡ ਸ਼ੀਟ। ਬੈੱਡ ਸ਼ੀਟ ਅਸੀਂ ਲੈਣੀ ਸੀ ਆਪਣੇ ਦੀਵਾਨ ਬੈੱਡ ਲਈ, ਪਰ ਉਹ ਮੈਨੂੰ ਇਸ ਦੁਕਾਨ ਤੋਂ ਨਹੀਂ ਮਿਲੀ ਤੇ ਮੈਨੂੰ ਇਹ ਭਾਜੀ ਦਿਖਾਉਂਦੇ ਪਏ ਸੀ, ਨਾਲ ਮੈਂ ਵੇਖਦੀ ਪਈ ਸੀ ਡਬਲ ਬੈੱਡ ਦੀ ਬੈੱਡ ਸ਼ੀਟ। ਤੁਹਾਨੂੰ ਦਿਖਾਉਂਦੇ ਹਾਂ। ਇਹਨਾਂ ਕੋਲ ਜਿਹੜੀ ਬੈੱਡ ਸ਼ੀਟ ਮੈਂ ਮੰਗਦੀ ਸੀ ਨਾ, ਉਹ ਇਹਨਾਂ ਕੋਲ ਹੈ ਨਹੀਂ ਸੀ। ਤੇ ਇਹਨਾਂ ਨੇ ਬਾਅਦ ਚੋਂ ਮੈਨੂੰ ਆਹ ਦੋ ਬੈੱਡ ਸ਼ੀਟਾਂ ਸੀ ਸਿੰਗਲ, ਨਾਲ ਪਿੱਲੋ ਕਵਰ ਸੀ, ਇਹ ਮੈਨੂੰ ਥ੍ਰੀ ਹੰਡਰਡ ਦੀਆਂ ਦੋ ਦਿੰਦੇ ਸੀ। ਇਹ ਦਿਖਾਈਆਂ। ਪਹਿਲਾਂ ਮੈਂ ਮਨ ਬਣਾ ਲਿਆ ਕਿ ਮੈਂ ਲੈ ਲੈਣੀ ਆ। ਬਾਅਦ 'ਚ ਮੇਰੇ ਮਨ 'ਚ ਫਿਰ ਖਿਆਲ ਆਇਆ, ਇਹਦੇ ਨਾਲ ਦੀਆਂ ਤਾਂ ਮੇਰੇ ਕੋਲ ਸੇਮ ਕੱਪੜੇ 'ਚ ਹੈ, ਇਹ ਵਧੀਆ ਨਹੀਂ ਹੁੰਦੀਆਂ ਬੈੱਡ ਸ਼ੀਟ। ਤੇ ਮੈਂ ਕਿਹਾ ਨਹੀਂ, ਮੈਂ ਜਿਹੜਾ ਸੈੱਟ ਆਉਂਦਾ ਸਪੈਸ਼ਲ ਦੀਵਾਨ ਬੈੱਡ ਲਈ ਉਹ ਲੈਣਾ, ਜਿਹਦੇ ਨਾਲ ਦੋ ਗੋਲ ਪਿੱਲੋ ਕਵਰ ਹੁੰਦੇ ਨੇ ਤੇ ਗੱਦੀਆਂ ਹੁੰਦੀਆਂ ਨੇ। ਉਹ ਮੈਂ ਨਾ ਲੈਣਾ ਚਾਹੁੰਦੀ ਸੀ, ਪਰ ਉਹ ਮੈਨੂੰ ਇਹ shop ਤੋਂ ਨਹੀਂ ਮਿਲਿਆ। ਇਸ ਲਈ ਇਹ ਭਾਜੀ ਵਿਚਾਰੇ ਸਵੇਰ ਦਾ ਬੋਨੀ ਦਾ ਟਾਈਮ ਸੀ, ਸਾਨੂੰ ਦਿਖਾਉਂਦੇ ਗਏ। ਸਾਨੂੰ ਨਾ ਚਾਹੁੰਦੇ ਵੀ ਇਹਨਾਂ ਨੇ ਸਾਨੂੰ ਬਹੁਤ ਸਾਰੀਆਂ ਬੈੱਡਸ਼ੀਟ ਦਿਖਾ ਦਿੱਤੀਆਂ। ਅਸੀਂ ਨਹੀਂ ਚਾਹੁੰਦੇ। ਮੈਂ ਕਿਹਾ ਵੀ ਤੁਸੀਂ ਜ਼ਿਆਦਾ ਖੋਲ੍ਹੋ ਨਾ। ਤੇ ਇੱਥੇ ਹੁਣ ਸਾਨੂੰ ਡਬਲ ਬੈੱਡ ਦੀਆਂ ਵੀ ਦਿਖਾਉਣ ਲੱਗ ਪਏ ਕਿ ਇਹ ਬਹੁਤ ਵਧੀਆ, ਤੁਹਾਨੂੰ ਇਹੋ ਜਿਹੀਆਂ ਮਿਲਣੀਆਂ ਨਹੀਂ ਕਿਤੋਂ। ਇਸ ਤਰ੍ਹਾਂ ਕਰਕੇ ਨਾ ਸਾਨੂੰ ਬਹੁਤ ਸਾਰੀਆਂ ਗੱਲਾਂ ਨਾਲ ਇਹਨਾਂ ਨੇ ਸਾਨੂੰ ਬੈੱਡਸ਼ੀਟ ਦਿਖਾਈ ਗਏ, ਪਰ ਮੈਂ ਕਹਿੰਦੀ ਪਈ ਸੀ ਨਹੀਂ, ਸਾਨੂੰ ਨਹੀਂ ਇਹ ਚਾਹੀਦੀਆਂ। ਇੱਕ ਆਹ ਬੈੱਡਸ਼ੀਟ ਨੂੰ ਸਾਨੂੰ ਬਹੁਤ ਜ਼ੋਰ ਲਾਉਂਦੇ ਪਏ ਸੀ। ਇਹਨੂੰ ਗੋਲੇ ਦੀ ਸ਼ਾਇਦ ਬੈੱਡਸ਼ੀਟ ਕਹਿੰਦੇ ਨੇ, ਤੇ ਹੈ ਤੇ ਵਧੀਆ ਹੁੰਦੀ ਹੈ, ਠੰਡੀ ਹੁੰਦੀ ਹੈ, ਪਰ ਮੈਂ ਨਹੀਂ ਸੀ ਲਈ। ਤੇ ਮੈਂ ਉਹ ਮੰਗਦੀ ਸੀ ਦੀਵਾਨ ਬੈੱਡ ਦੀ, ਉਹ ਇਹਨਾਂ ਕੋਲ ਨਹੀਂ ਸੀ ਹੈਗੀ। ਤੇ ਇਹ ਮੈਨੂੰ ਕਹਿੰਦੇ ਪਏ ਸੀ ਇਹ ਬੈਸਟ ਹੈ, ਇਹ ਸਭ ਤੋਂ ਵਧੀਆ ਬੈੱਡਸ਼ੀਟ, ਇਹ ਤੁਸੀਂ ਜ਼ਰੂਰ ਲਓ। ਪਰ ਮੇਰਾ ਧਿਆਨ ਉੱਥੇ ਹੀ ਅਟਕਿਆ ਪਿਆ ਸੀ, ਨਹੀਂ ਅਸੀਂ ਵਧੀਆ ਬੈੱਡਸ਼ੀਟ ਲੈਣੀ ਹੈ। ਪਰ ਨਾ ਜਿਹਦੇ ਕਰਮਾਂ 'ਚ ਕੋਈ ਪੈਸਾ ਹੋਵੇ ਉਸ ਨੂੰ ਹੀ ਜਾਂਦਾ ਏ। ਨਾ ਚਾਹੁੰਦਿਆਂ ਹੋਇਆਂ ਵੀ ਮੈਂ ਇਹਨਾਂ ਕੋਲ ਬੈੱਡਸ਼ੀਟ ਜ਼ਰੂਰ ਲਈ, ਪਰ ਮੈਂ ਡਬਲ ਬੈੱਡ ਦੀ ਲਈ ਤੇ ਮਿਲ ਵੀ ਮੈਨੂੰ ਸਸਤੀ ਗਈ, ਥ੍ਰੀ ਹੰਡਰਡ ਦੇ ਕਰੀਬ। ਤੇ ਆਹ ਜਿਹੜੀ ਮੈਂ ਬੈੱਡਸ਼ੀਟ ਹੱਥ 'ਚ ਫੜੀ ਨਾ, ਫਿਰ ਮੈਂ ਇਹੋ ਹੀ ਲੈ ਕੇ ਆਈ। ਇਹਦੇ ਨਾਲ ਦਾ ਸੇਮ ਕਲਰ ਮੇਰੇ ਕੋਲ ਹੈਗਾ ਵੀ ਸੀ, ਪਰ ਮੈਨੂੰ ਇੰਨੀਆਂ ਬੈੱਡਸ਼ੀਟ ਵਿੱਚੋਂ ਇਹੋ ਹੀ ਪਸੰਦ ਆਈ ਤੇ ਇਹ ਫਿਰ ਮੈਂ ਲੈ ਆਈ। ਇਹਨਾਂ ਨੇ ਨਾ ਮੈਂ ਦੇਖ ਕੇ ਬੈੱਡਸ਼ੀਟ, ਮੈਂ ਤਾਂ ਇਹਨਾਂ ਦੀ ਦੁਕਾਨ ਤੋਂ ਨੀਚੇ ਉਤਰ ਗਈ। ਮੈਂ ਕਿਹਾ ਨਹੀਂ, ਮੈਂ ਨਹੀਂ ਲੈਣੀ, ਮੈਨੂੰ ਨਹੀਂ ਪਸੰਦ ਆਈ। ਇਹ ਵਿਚਾਰੇ ਨਾ ਇੰਨੇ ਕੁ ਭਾਵੁਕ ਹੋ ਗਏ, ਨਾਲੇ ਥੋੜ੍ਹੇ ਜਿਹੇ ਗੁੱਸੇ 'ਚ ਵੀ ਹੋ ਗਏ ਅਤੇ ਸਾਡੇ ਨਾਲ ਲੜਨ ਤੱਕ ਗਏ। ਤੁਸੀਂ ਸਾਡੀਆਂ ਇੰਨੀਆਂ ਬੈੱਡਸ਼ੀਟ ਖੁਲ੍ਹਾਈਆਂ, ਤੁਸੀਂ ਕਿਉਂ ਨਹੀਂ ਲੈਣੀ? ਪਹਿਲੋਂ ਜਾਂ ਖੁਲ੍ਹਾਇਆ ਨਾ ਕਰੋ, ਲਿਆ ਨਾ ਕਰੋ। ਮੈਂ ਕਿਹਾ ਰੇਟ ਦੀ ਨਹੀਂ ਗੱਲ, ਸਾਨੂੰ ਨਹੀਂ ਪਸੰਦ ਆਈ। ਨਹੀਂ, ਕਹਿੰਦੇ ਤੁਸੀਂ ਸੌ ਰੁਪਏ 'ਚ ਹੀ ਲੈ ਜਾਓ ਸਿੰਗਲ ਬੈੱਡਸ਼ੀਟ। ਮੈਂ ਕਿਹਾ ਨਹੀਂ, ਮੈਂ ਸੌ ਪੰਜਾਹ ਦੀ ਨਹੀਂ ਗੱਲ, ਮੈਂ ਨਹੀਂ ਲੈਣੀ ਜਦੋਂ ਮੈਨੂੰ ਵਧੀਆ ਨਹੀਂ ਲੱਗੀ। ਤਾਂ ਫਿਰ ਆਪਾਂ ਨਾ ਇਹਨਾਂ ਕੋਲ ਕਾਫੀ ਚਿਰ ਬੈੱਡਸ਼ੀਟ ਦੇਖ ਕੇ ਜਦੋਂ ਨੀਚੇ ਉਤਰ ਆਏ, ਫਿਰ ਅਸੀਂ ਸਲਾਹ ਕੀਤੀ। ਵਿਚਾਰੇ ਨਾ ਜਾਂਦਿਆਂ ਟਾਈਮ ਤੱਕ ਹੀ ਸਾਨੂੰ ਇਹਨਾਂ ਨੇ ਹੋਰ ਤਰ੍ਹਾਂ ਕੀਤਾ ਅਤੇ ਮੈਨੂੰ ਨਾ ਬਹੁਤ ਜ਼ਿਆਦਾ ਦੁੱਖ ਆਇਆ। ਸਵੇਰੇ ਸਵੇਰੇ ਬੋਹਣੀ ਦਾ ਟਾਈਮ ਆ, ਹਰ ਇੱਕ ਨੂੰ ਆਸ ਹੁੰਦੀ ਆ ਸਾਡੀ ਦੁਕਾਨ 'ਤੇ ਗਾਹਕ ਆਏ ਤਾਂ ਅਸੀਂ ਪੈਸੇ ਵੱਟੀਏ। ਅਤੇ ਫਿਰ ਮੈਂ ਇਹਨਾਂ ਨੂੰ ਕਿਹਾ, ਨਹੀਂ ਕੋਈ ਨਹੀਂ, ਜੇ ਸਾਨੂੰ ਸਿੰਗਲ ਬੈੱਡ ਸ਼ੀਟ ਨਹੀਂ ਨਾ ਵਧੀਆ ਮਿਲਦੀ, ਅਸੀਂ ਇਹਨਾਂ ਕੋਲ ਡਬਲ ਬੈੱਡ ਸ਼ੀਟ ਹੀ ਲੈ ਲੈਂਦੇ ਹਾਂ। ਤੁਹਾਨੂੰ ਇੱਥੇ ਮੈਂ ਦੱਸਦੀ ਹਾਂ, ਵੀਡੀਓ 'ਤੇ ਬਣੇ ਰਹੋ, ਦੇਖਿਓ ਇਹ ਭਾਜੀ ਮੈਨੂੰ ਕੀ ਕਹਿੰਦੇ ਪਏ ਨੇ। ਅਸੀਂ ਇੱਕ ਟਾਈਮ ਦੁਕਾਨ ਤੋਂ ਨੀਚੇ ਉਤਰ ਆਏ ਸੀ, ਤੁਹਾਨੂੰ ਦਿਖਾਉਂਦੇ ਹਾਂ।
ਅਭੀ ਦੁਬਾਰਾ ਗਾਹ ਨਹੀਂ ਮੈਂ ਪਰ ਗਾਹ ਵੀ ਵਟਣਿਆ ਤਾਂ ਗਿਆ ਗਾਹ ਕੋਈ ਵੇਖ ਕਰੂਗਾ ਕੋਈ ਹੋਰ ਰੰਗ ਮੇ ਦੇ ਨਾਲ।
ਇਹ ਸਾਰੇ ਪਿੰਡ ਆ, ਸਾਰੇ ਸਾਰੇ ਇਲਾਕੇ ਦੇ ਲੋਕ
ਕਹਿਣਾ ਚੀਜ਼ਾਂ ਇਹ ਕੰਪ ਸਿੱਕਾਂ ਚੀਜ਼ਾਂ ਆਮ ਚੀਜ਼ਾਂ ਥੋੜ੍ਹੀਆਂ ਜਿਹੜੀਆਂ ਲੱਭੀ ਆਪਣੀਆਂ।
ਨੁਸ਼ ਪਵੇ, ਜ਼ਿੰਮੇਵਾਰ ਸਾਡੀ ਹੈ। ਕੋਈ ਬਦਲ ਕੇ ਲੈ ਜਾ ਸਕਦੇ ਜੀ।
ਇਹ ਤੁਹਾਨੂੰ ਤਾਂ ਲਿਆਓਗਾ ਦੁਬਾਰਾ ਮੰਗੋ ਚਾਦਰ ਵੀ ਨਾਲ ਚਾਦਰ ਦੇ।
ਨਹੀਂ ਨਹੀਂ, ਰਹਿਣ ਦੋ, ਮੰਨੀ ਦੀ ਹੁੰਦੀ।
ਹੈਂ?
ਨਹੀਂ, ਬਾਅਦ ਚ
ਚਲ ਕੋਈ ਨਹੀਂ, ਵੇਖ ਲਾਂਗੇ ਬਾਅਦ ਚ।
ਚਲ ਕੋਈ ਨੀ।
ਲੈ ਲਾਂਗੇ।
ਜਾਂ ਮੈਂ ਹੁਣ ਕੋ ਰੇਟ ਚਾਰ ਸੌ ਲੱਗ ਜਾ ਅਗਲਾ ਅਗਲਾ।
ਨਹੀਂ ਨਹੀਂ ਵੀਰ ਜੀ, ਪੈਸੇ ਦੀ ਨਹੀਂ ਗੱਲ ਹੈਗੀ, ਅਜੇ ਨਾ ਆਪਾਂ ਜਾਣਾ ਕਿਤੇ।
ਕੋਈ ਗੱਲ ਨਹੀਂ, ਉਹ ਤਾਂ ਤੁਹਾਡੀ ਮਰਜ਼ੀ। ਮੈਂ ਤੁਹਾਨੂੰ ਬਿਲਕੁਲ ਉਹ ਰੇਟ ਕਹਿ ਜਿਹੜਾ ਰੇਟ ਮੈਨੂੰ ਆਪ ਨੂੰ ਆਇਆ।
ਹੈਂ, ਰਹਿਣ ਦੇ ਫਿਰ, ਨਹੀਂ।
ਇਹ ਇੱਕ ਸੌ ਸਵਾ ਦੋ ਸੌ ਸਵਾ ਦੋ।
ਇੱਥੇ ਅਸੀਂ ਲੈ ਲਈ ਸੀ ਬੈੱਡਸ਼ੀਟ ਅਤੇ ਹੁਣ ਅਸੀਂ ਚੱਲੇ ਸੀ ਨੈਕਸਟ ਦੁਕਾਨ 'ਤੇ। ਅਤੇ ਚਲੋ ਜੋ ਵੀ ਹੋਇਆ ਵਧੀਆ ਹੋਇਆ, ਵਧੀਆ ਚੀਜ਼ ਮਿਲ ਗਈ ਸਾਨੂੰ, ਚਲੋ ਕੋਈ ਨਹੀਂ। ਜੇ ਕਿਸੇ ਦੁਕਾਨ ਤੋਂ ਜਾਈਏ ਤਾਂ ਥੋੜ੍ਹਾ ਬਹੁਤ ਜ਼ਰੂਰ ਲੈ ਕੇ ਆਈਏ। ਸੱਚੀ ਜੇ ਅਸੀਂ ਖਾਲੀ ਉੱਠ ਕੇ ਆ ਜਾਂਦੇ ਹਾਂ, ਦੁਕਾਨਦਾਰ ਨੂੰ ਹੋਰ ਤਰ੍ਹਾਂ ਹੁੰਦਾ ਆ। ਇਹ ਮੈਨੂੰ ਗੱਲ ਦੀ ਫੀਲ ਹੋਈ। ਅਤੇ ਇੱਥੇ ਅਸੀਂ ਚੱਲੇ ਸੀ ਨੈਕਸਟ shop 'ਤੇ, ਉੱਥੋਂ ਵੀ ਆਪਾਂ ਕਿਹਾ ਚੱਲ ਦੇਖ ਲੈਂਦੇ ਹਾਂ। ਮੈਨੂੰ ਇਹ ਸੀ ਜੇ ਅੱਜ ਮੈਂ ਆਈ ਹਾਂ ਤਾਂ ਬੈੱਡਸ਼ੀਟ ਜ਼ਰੂਰ ਲੈ ਕੇ ਜਾਵਾਂ। ਸਾਡੀ ਨਾ ਦੀਵਾਨ ਬੈੱਡ ਦੀ ਬੈੱਡਸ਼ੀਟ ਹੋਰ ਤਰ੍ਹਾਂ ਦੀ ਹੋ ਗਈ ਅਤੇ ਮੈਨੂੰ ਨਾ ਉਹ ਵਧੀਆ ਨਹੀਂ ਸੀ ਲੱਗਦਾ ਅਤੇ ਮੈਂ ਕਿਹਾ ਸੀ ਬੁਰੀ ਲੱਗਦੀ ਆ ਅਤੇ ਆਪਾਂ ਨਾ ਇੱਕ ਚਾਦਰ ਲੈ ਕੇ ਚੱਲੀਏ। ਅਤੇ ਹੁਣ ਇੱਥੇ ਅਸੀਂ ਜਾਂਦੇ ਹਾਂ ਨੈਕਸਟ shop 'ਤੇ ਅਤੇ ਉੱਥੇ ਬਹੁਤ ਸੋਹਣੀਆਂ ਚਾਦਰਾਂ ਸੀ ਨੈਕਸਟ shop 'ਤੇ। ਮੈਂ ਐਵੇਂ ਕਹਾਂ, ਇੰਨੀਆਂ ਸੋਹਣੀਆਂ, ਮੈਨੂੰ ਇੱਕ ਦੋ ਬੈੱਡਸ਼ੀਟ ਬਹੁਤ ਜ਼ਿਆਦਾ ਪਸੰਦ ਆਈ। ਇੱਥੇ ਆਪ ਆਪਾਂ ਆ ਗਏ ਨੈਕਸਟ shop 'ਤੇ। ਆਹ ਬੈੱਡਸ਼ੀਟ ਬਹੁਤ ਸੋਹਣੀ ਸੀ। ਫਿਰ ਮੈਂ ਇਹਦੇ 'ਚ ਕਲਰ ਹੋਰ ਲੈ ਲਿਆ ਅਤੇ ਦੋ ਤਿੰਨ ਸੈੱਟ ਵੀ ਦਿਖਾਏ ਸੀ, ਬਹੁਤ ਸੋਹਣੇ ਸੀ, ਪਰ ਉਹ ਥੋੜ੍ਹੇ ਜਿਹੇ ਸਾਡੇ ਬਜਟ ਤੋਂ ਬਾਹਰ ਸੀ, ਇਸ ਕਰਕੇ ਉਹ ਮੈਂ ਨਹੀਂ ਲਏ। ਮੈਂ ਕਿਹਾ ਚਲੋ ਕੋਈ ਨਹੀਂ, ਫਿਰ ਲੈ ਜਾਂਗੇ। ਪਰ ਇਹ ਦੁਕਾਨ 'ਤੇ ਹਰ ਚੀਜ਼ ਬਹੁਤ ਵਧੀਆ ਸੀ। ਇੱਥੇ ਹੁਣ ਆਪਾਂ ਸ਼ੋਪਿੰਗ ਕਰਕੇ ਜਾਂਦੇ ਪਏ ਹਾਂ ਘਰ। ਅਤੇ ਉਹ ਫਰੈਂਡ ਤੁਹਾਨੂੰ ਦਿਖਾਣੀ ਹੈ, ਇੱਥੇ ਨਾ ਇੱਕ ਬੱਸ ਸੀ, ਪਤਾ ਨਹੀਂ ਮੈਂ ਤੇ ਆਪ ਅੱਜ ਦੇਖੀ, ਬਹੁਤ ਵਧੀਆ ਸੀ, ਓਪਨ ਹੀ, ਦੋ ਚਾਰ ਸਵਾਰੀਆਂ ਬੈਠੀਆਂ ਸੀ।
ਬਹੁਤ ਮੈਨੂੰ ਵਧੀਆ ਲੱਗੀ ਅਤੇ ਮੈਂ ਉਹਦੀ ਵੀਡੀਓ ਜ਼ਰੂਰ ਬਣਾਈ ਆਪਾਂ। ਅਤੇ ਹੁਣ ਅਸੀਂ ਤੁਰ ਪਏ ਹਾਂ ਆਪਦੇ ਘਰ ਨੂੰ। ਅਤੇ ਰਾਹ 'ਚ ਬਹੁਤ ਜ਼ਿਆਦਾ ਗਰਮੀ ਦੇ ਕਾਰਨ ਛਬੀਲਾਂ ਲੱਗੀਆਂ ਸੀ ਅਤੇ ਅਸੀਂ ਛਬੀਲ ਪੀ ਕੇ ਰਾਹ 'ਚ ਹੋਰ ਤਾਂ ਕੁਛ ਖਾਧਾ ਪੀਤਾ ਨਹੀਂ ਸੀ, ਰੋਟੀ ਅਸੀਂ ਘਰ ਆ ਕੇ ਖਾਧੀ ਸੀ।
ਬੜੀਆਂ ਬੱਸਾਂ ਤਿਆਰ ਕੀਤੀਆਂ ਮੋਦੀ ਨੇ। ਬੜੀਆਂ ਬੱਸਾਂ ਤਿਆਰ ਕੀਤੀਆਂ ਜੱਟਾਂ ਨੇ।
ਵਧੀਆ ਅਦਰਕ ਨੇ।
ਉਹ ਵਾਲੀ ਬੱਸ ਤੁਹਾਨੂੰ ਦਿਖਾਈ ਦਿੱਤੀ ਨਾ, ਉਹ ਵਾਲੀ ਪਤਾ ਨਹੀਂ ਕਿਹੋ ਜਿਹੀ, ਬਹੁਤ ਸੋਹਣੀ ਲੱਗੀ ਅਤੇ ਆਪਾਂ ਥੋੜ੍ਹੀ ਜਿਹੀ ਉਹਦੀ ਵੀਡੀਓ ਸ਼ੂਟ ਕਰ ਲਈ।
ਜੱਟਾਂ ਨੇ ਬੜੀਆਂ ਬੱਸਾਂ ਤਿਆਰ ਕੀਤੀਆਂ ਮੋਦੀ ਨੂੰ ਘੇਰਨ ਲਈ। ਮਗਰੋਂ ਬੱਸ ਗਾੜੀਓਂ ਟਰੱਕ।
ਅਤੇ ਸ਼ਹਿਰ 'ਚ ਜਦੋਂ ਜਾਈਏ, ਸ਼ਹਿਰ 'ਚ ਤਾਂ ਟਰੈਫਿਕ ਵੀ ਬਹੁਤ ਹੁੰਦੀ ਹੈ ਅਤੇ ਸਾਨੂੰ ਬਦੋ ਬਦੀ ਟਾਈਮ ਲੱਗ ਜਾਂਦਾ ਹੈ। ਅਤੇ ਹੁਣ ਆਪਾਂ ਅਜੇ ਸ਼ਹਿਰ 'ਚ ਹੀ ਇੱਥੇ ਲੱਗੀ ਗਾ ਛਬੀਲ ਬਾਬੇ ਦੀ, ਬਹੁਤ ਸਵਾਦ ਸੀ।
ਇਹ ਸਕੂਲ ਨੂੰ ਲੱਗਦੀ ਲੱਗਦੀ।
ਅਤੇ ਇੱਥੋਂ ਅਸੀਂ ਛਬੀਲ ਪੀਤੀ, ਨਾਲ ਜਲਜੀਰਾ ਵੀ ਸੀ, ਨਮਕੀਨ ਪਾਣੀ ਬਹੁਤ ਸਵਾਦ ਸੀ, ਠੰਡਾ। ਗਰਮੀਆਂ ਨੂੰ ਜ਼ਰੂਰ ਮੈਂ ਕਹਿੰਦੀ ਕਿ ਬਹੁਤ ਵਧੀਆ ਕੰਮ ਹੈ ਛਬੀਲਾਂ ਲਾਉਣੀਆਂ, ਜ਼ਰੂਰ ਲਾਉਣੀਆਂ ਚਾਹੀਦੀਆਂ, ਭਾਵੇਂ ਰਲ ਮਿਲ ਕੇ ਲਾਉਣ, ਜਿਸ ਤਰ੍ਹਾਂ ਮਰਜ਼ੀ ਹੈ। ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਆਉਂਦੇ ਜਾਂਦੇ ਰਾਹੀ ਜਦੋਂ ਠੰਡਾ ਜਲ ਛਕਦੇ ਆ ਤਾਂ ਉਹਨਾਂ ਨੂੰ ਕਿੰਨੀ ਵਧੀਆ ਲੱਗਦਾ ਹੋਏਗਾ। ਨਹੀਂ ਤਾਂ ਅਸੀਂ ਮੁੱਲ ਦੀ ਚੀਜ਼ ਲੈ ਕੇ ਖਾਣੀ ਪੀਣੀ ਸੀ ਅਤੇ ਬਾਬੇ ਦੀ ਛਬੀਲ ਪੀ ਕੇ ਤਾਂ ਬਹੁਤ ਵਧੀਆ ਆਨੰਦ ਆ ਗਿਆ। ਇਸ ਤਰ੍ਹਾਂ ਕਰਦੇ ਅਸੀਂ ਸਾਰੀ ਸ਼ੋਪਿੰਗ ਕਰ ਲਈ ਕੰਪਲੀਟ। ਹੋਰ ਵੀ ਥੋੜ੍ਹਾ ਬਹੁਤਾ ਅਸੀਂ ਸਮਾਨ ਲਿਆ ਸੀ, ਉਹ ਸ਼ੂਟ ਨਹੀਂ ਕੀਤਾ। ਉਹ ਜੈਂਟਸ ਦਾ ਸੀ, ਮੇਰਾ ਸੀ।
ਪੱਟੀ ਤੋਂ ਆਉਂਦਿਆਂ ਜੀ ਆਪਣੇ ਮੋਟਰਸਾਈਕਲ ਦੀ ਕਿੱਕ ਡੇ ਪਈ ਆ।
ਇੱਥੇ ਸਾਡੀ ਮੋਟਰਸਾਈਕਲ ਦੀ ਗਵਾਚ ਗਈ ਕਿੱਕ, ਇਹਦੇ ਪਰ ਦੱਸਦੇ ਪਏ ਨੇ।
ਜੇ ਕਿਸੇ ਵੀਰ ਭਰਾ ਨੇ ਲੱਭੇ ਤੇ ਕੰਟੈਕਟ ਕਰੇ ਅਠਾਨਵੇਂ ਇਕਤਾਲੀ ਅਠਾਸੀ ਸੱਤ ਇੱਕ ਨੰਬਰ ਤੇ ਜ਼ਰੂਰ ਕਰਿਓ ਜੀ।
ਬਾਏ ਬਾਏ ਫਰੈਂਡ, ਮਿਲਦੇ ਇੱਕ ਹੋਰ ਨਵੀਂ ਵੀਡੀਓ ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।